ਹਰ ਜਸ ਗਾਇਓ ਸੰਤ ਜਨਾ ਦੇ ਹਰ ਜਸ ਗਾਇਓ ਸੰਤ ਜਨਾ ਦੇ ਹਾਰੇ ਜਸ ਗਾਇਓ ਸੰਤ ਜਨਾ ਦੇ ਹਾਰੇ ਜਸ ਗਾਇਓ ਸੰਤ ਜਨਾ ਦੇ ਸਰਬ ਸੁਖ ਹਰ ਨਾਮ ਵਡਾਈ ਸਰਵਿਲੂਟ ਹਰ ਨਾਮ ਵਡਾਈ ਜਿਮੁਰ ਪਰਸਾਦ ਨਾਨਕ ਮੱਤੇ ਪਾਈ ਗੋਰੇ ਪਰਸਾਦ ਨਾਨਕ ਮੱਤੇ ਪਾਏ ਹਰ ਰਖਦਾ ਉਹ ਸੰਤ ਜਨਾ ਮੇਰ ਹਰ ਇਕ ਓੰਕਾਰ ਸਤਗੁਰ ਪਰਸਾਦਾ ਮਿਲਾਵ ਲ ਮਹਲਾ ਪੰਜਵਾਂ ਇਹੋ ਸਾਗਰ ਸੋਈ ਤਰ ਜੋ ਹਰ ਗੁਣ ਗਾ ਸਾਧ ਸੰਗਤ ਕਾ ਸੰਗ ਵਸੈ ਵਡ ਭਾਗੀ ਪਾਏ ਇਹੋ ਸਾਗਰ ਸੋਈ ਤਰਾ ਜੋ ਹਰ ਗੁਣ ਗਾਏ ਸਾਧ ਸੰਗਤ ਕਾ ਸੰਗ ਵਸੈ ਭਾਗੀ ਪਾਏ ਸੁਣ ਸੁਣ ਜੀਵ ਦਾਸ ਤਮ ਬਾਣੀ ਜਨਿਆਖੀ ਪ੍ਰਗਟ ਭਈ ਸਭ ਲੋਹ ਮਹ ਸੇਵਕ ਕੀ ਰਾਖੀ ਰਹਾ ਅਗਨ ਸਾਗਰ ਤੇ ਕਾਢਿਆ ਪ੍ਰਵ ਜਲਨ बुझਾਈ ਅਮਰਤ ਨਾਮ ਜਲ ਸੰਚਿਆ ਗੁਰ ਪੈ ਸਹਾਈ ਜਨਮ ਮਰਨ ਦੁੱਖ ਕਾਟਿਆ ਸੁਖ ਕਾ ਥਾਣ ਪਾਇਆ ਕਾਟੇ ਸਿਲਕ ਪਰਮ ਮੋਹ ਕੀ ਆਪਣੇ ਪ੍ਰਭ ਪਾਇਆ ਮਤ ਕੋਈ ਜਾਣੋ ਅਵਰ ਕਛ ਸਭ ਪ੍ਰਵਕਾਹਥ ਸਰਬ ਸੁਖ ਨਾਨਕ ਪਾਏ ਸੰਗ ਸੰਤਨ ਸਾਥ ਮਤ ਕੋਈ ਜਾਣੋ ਅਵਰ ਕਛ ਸਭ ਪ੍ਰਵਕਾਹਥ ਸਰਵ ਸੁਖ ਨਾਨਕ ਪਾਏ ਸੰਗ ਸੰਤਨ ਸਾਥ